ਹੈਲੋ ਬੱਚੇ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Bombay Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਨਿਊਜ਼ ਜਿਹੜੀ ਅੱਜ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਹੈਗੀ, ਉਹਦੇ ਬਾਰੇ ਮੈਂ ਦੱਸਣ ਜਾ ਰਿਹਾ ਗਾ। ਤਾਂ ਉਹ ਸਭ ਤੋਂ ਪਹਿਲਾਂ ਤਾਂ ਜੋ ਬੱਚਿਆਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਕਰ ਦੇਣ ਉਹਨਾਂ ਬੱਚਿਆਂ ਤੱਕ ਜੋ A N M the, M P H W female ਦੀ ਜਾਂ ਸਟਾਫ ਨਰਸ ਦੇ ਪੇਪਰ ਦੀ ਤਿਆਰੀ ਕਰ ਰਹੇ ਨੇ। ਬਾਕੀ ਜੋ ਵੀ ਪੰਜਾਬ ਦੇ ਵਿੱਚ ਕੋਈ ਵੀ ਪੋਸਟ ਦੀ ਤਿਆਰੀ ਕਰ ਰਹੇ ਨੇ, ਜਿਵੇਂ ਆਪਾਂ ਨੂੰ ਪਤਾ ਹੈਗਾ ਸੇਵਾਦਾਰ ਦੀਆਂ ਪੋਸਟਾਂ ਆਈਆਂ ਹੋਈਆਂ ਗੀਆਂ ਜਾਂ ਹੈਲਪਰ ਦੀਆਂ ਪੋਸਟਾਂ ਆਈਆਂ ਹੋਈਆਂ ਜਾਂ ਪੀਅਨ ਦੀਆਂ ਪੋਸਟਾਂ ਆਈਆਂ ਹੋਈਆਂ, ਉਹਨਾਂ ਦੀ ਤਿਆਰੀ ਲਈ ਵੀ ਤੁਸੀਂ ਇੱਕੋ ਨੰਬਰ ਯਾਦ ਰੱਖਣਾ ਬੇਟਾ, ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ। ਬੱਚੇ, ਆਪਾਂ ਨੇ ਕੋਲ ਬੈਚ ਹੈ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇਗੇ। ਜੋ ਪਹਿਲੇ ਪੰਜਾਹ ਬੱਚੇ ਹੋਣਗੇ, ਉਹਨਾਂ ਨੂੰ ਸਿਰਫ ਤੇ ਸਿਰਫ ਜਿਹੜਾ ਬੈਚ ਹੈ ਉਹ ਪੱਚੀ ਸੌ ਰੁਪਏ ਦੇ ਵਿੱਚ ਦਿੱਤਾ ਜਾਊਗਾ। ਹੁਣ ਬੇਟਾ ਦੇਰ ਨਾ ਕਰੋ, ਆਪਣਾ ਫੋਨ ਚੁੱਕੋ, ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਬੇਟਾ Google Pay ਕਰੋ। Google Pay ਕਰਨ ਤੋਂ ਬਾਅਦ ਬੇਟਾ ਤੁਸੀਂ ਉਸ ਦਾ ਸਕਰੀਨਸ਼ੋਟ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੈਂਡ ਕਰ ਦਿਓ, ਤਾਂ ਜੋ ਤੁਹਾਨੂੰ ਬੇਟਾ ਮੈਂ ਆਪਣੇ ਕੋਲ ਪੇਡ ਗਰੁੱਪ ਦੇ ਵਿੱਚ ਐਡ ਕਰ ਲਵਾਂ ਅਤੇ ਤੁਸੀਂ ਆਪਣੀ ਔਨਲਾਈਨ ਤਿਆਰੀ ਵਧੀਆ ਕਰ ਸਕੋ। ਹੁਣ ਆਪਾਂ ਨੂੰ ਮੈਂ ਜਿਹੜੀ ਨਿਊਜ਼ ਹੈਗੀ ਉਹ ਇਹ ਹੈ ਕਿ ਬੇਟਾ ਆਪਣੇ ਕੋਲ Baba Farid University of Health Science ਵੱਲੋਂ ਜੋ ਪੇਪਰ ਕੰਡਕਟ ਕੀਤਾ ਜਾਏਗਾ, ਉਹਦੀ ਔਨਲਾਈਨ ਕੋਚਿੰਗ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਅਤੇ ਏ ਐਨ ਐਮ ਦੀਆਂ ਬੇਟਾ ਦੋ ਹਜ਼ਾਰ ਮਨਜ਼ੂਰਸ਼ੁਦਾ ਅਸਾਮੀਆਂ ਵਿੱਚੋਂ ਸੱਤ ਸੌ ਉਨੱਤੀ ਖਾਲੀ ਅਸਾਮੀਆਂ ਨੂੰ ਭਰਨਾ ਹੈਗਾ ਅਤੇ ਬਾਕੀ ਸਟਾਫ ਨਰਸਾਂ ਦੀਆਂ ਜਿਹੜੀਆਂ ਅੱਠ ਸੌ ਉਨਤਾਲੀ ਅਸਾਮੀਆਂ ਨੂੰ ਭਰਿਆ ਜਾਏਗਾ। ਇਹ ਜਿਹੜੀਆਂ ਅਸਾਮੀਆਂ ਹੈਗੀਆਂ ਬੇਟਾ, ਟੋਟਲ ਦੀਆਂ ਟੋਟਲ ਬੇਟਾ ਐਨ ਐਚ ਐਮ ਦੇ ਅੰਡਰ ਕੱਢੀਆਂ ਜਾਣਗੀਆਂ। ਬਾਕੀ ਬੇਟਾ ਜਿਹੜੀਆਂ ਸੱਤ ਸੌ ਉਨੱਤੀ ਏ ਐਨ ਐਮ ਦੀਆਂ ਅਤੇ ਅੱਠ ਸੌ ਉਨਤਾਲੀ ਸਟਾਫ ਨਰਸਾਂ ਦੀ ਜਿਹੜੀ ਭਰਤੀ ਹੈ, ਇਹ ਬੇਟਾ ਹੁਣ ਆਪਣੇ ਕੋਲ ਏ ਐਨ ਐਮ ਦੇ ਥਰੂ ਕੱਢੀ ਜਾਏਗੀ ਬੇਟਾ, ਯਾਦ ਰੱਖਣਾ ਹੈਗਾ। ਅਤੇ ਬੇਟਾ ਇਹਦੇ ਵਿੱਚ ਜਿਹੜਾ ਪੇ ਸਕੇਲ ਹੈ ਉਹ ਰੈਗੂਲਰ ਵਾਲਾ ਹੀ ਮਿਲਣ ਵਾਲਾ ਹੈਗਾ। ਬਾਕੀ ਦੂਸਰੀ ਗੱਲ ਰਹੀ ਬੇਟਾ ਰੈਗੂਲਰ ਭਰਤੀ ਦੀ, ਉਹ ਵੀ ਜਲਦੀ ਹੀ ਅਨਾਉਂਸ ਕਰ ਦਿੱਤੀ ਜਾਏਗੀ। ਬੇਟਾ ਤੁਸੀਂ ਇਸ ਨੂੰ ਕੰਟਰੈਕਟ ਬੇਸ ਏ ਐਨ ਐਮ ਦੀ ਜਿਹੜੀ ਭਰਤੀ ਹੈ, ਇਹਨੂੰ ਐਨ ਐਚ ਐਮ ਦੇ ਅੰਡਰ ਸਮਝ ਰਹੇ ਹੋਵੋਗੇ, ਪਰ ਐਨ ਐਚ ਐਮ ਦੇ ਅੰਡਰ ਹੈ ਤਾਂ ਹੈ ਇਹ ਭਰਤੀ, ਪਰ ਫਿਰ ਵੀ ਤੁਸੀਂ ਇੱਕ ਚੀਜ਼ ਨੂੰ ਯਾਦ ਰੱਖਿਓ ਕਿ ਇਹ ਰੈਗੂਲਰ ਹੀ ਭਰਤੀ ਹੈ ਬੇਟਾ, ਰੈਗੂਲਰ ਹੀ ਤੁਹਾਨੂੰ ਤਨਖਾਹ ਮਿਲੇਗੀ ਅਤੇ ਤੁਹਾਡਾ ਜਿਹੜਾ ਹੈਗਾ ਗਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਗਾ ਸਰਵਿਸ ਵੀ ਬੇਟਾ ਕਾਊਂਟ ਹੋਏਗੀ। ਇਸ ਕਰਕੇ ਬੇਟਾ ਤੁਸੀਂ ਇਸ ਇਹਨਾਂ ਪੋਸਟਾਂ ਨੂੰ ਨੋਰਮਲ ਨਾ ਸਮਝਦੇ ਹੋਏ ਬੇਟਾ ਤੁਸੀਂ, ਇਹ ਬਹੁਤ ਹੀ ਅੱਛੀ ਭਰਤੀ ਹੈ, ਰੈਗੂਲਰ ਭਰਤੀ ਹੈ ਸੱਤ ਸੌ ਉਨੱਤੀ ਏ ਐਨ ਐਮ ਦੀ ਅਤੇ ਅੱਠ ਸੌ ਉਨਤਾਲੀ ਸਟਾਫ ਨਰਸ ਦੀ। ਤਾਂ ਬੇਟਾ ਹੁਣ ਆਪਣਾ ਮੌਕਾ ਨਹੀਂ ਗਵਾਉਣਾ। ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਨਾ ਹੈ। ਪਹਿਲੇ ਜਿਹੜੇ ਪੰਜਾਹ ਸਟੂਡੈਂਟ ਹੈ ਬੇਟਾ, ਉਹਨਾਂ ਨੂੰ ਜਿਹੜਾ ਬੈਚ ਹੈਗਾ ਉਹ ਪੱਚੀ ਸੌ ਰੁਪਏ ਦੇ ਵਿੱਚ ਹੀ ਦਿੱਤਾ ਜਾ ਰਿਹਾ ਹੈਗਾ। ਜੋ ਬੱਚੇ ਪੱਚੀ ਸੌ ਰੁਪਏ ਦੇ ਵਿੱਚ ਬੈਚ ਲੈਣਗੇ, ਉਹਨਾਂ ਨੂੰ ਬੇਟਾ ਨੋਟਸ ਨੋਟਸ ਵੀ ਬਹੁਤ ਵਧੀਆ ਕੁਆਲਿਟੀ ਦੇ ਜਿਹੜੇ ਤਜਰਬੇਕਾਰ ਤਜਰਬ ਅਧਿਆਪਕਾਂ ਵੱਲੋਂ ਤਿਆਰ ਕੀਤੇ ਗਏ ਨੇ, ਉਹ ਮਿਲਣਗੇ। ਅਤੇ ਬਾਕੀ ਬੇਟਾ ਤੁਹਾਨੂੰ ਔਨਲਾਈਨ ਕੋਚਿੰਗ ਅਤੇ ਨਾਲ ਰਿਕਾਰਡਡ ਕਲਾਸਿਜ ਮਿਲਣਗੀਆਂ। ਹੁਣ ਬੇਟਾ ਤੁਸੀਂ ਆਪਣਾ ਫੋਨ ਚੱਕੋ, ਗੂਗਲ ਪੇ ਖੋਲ੍ਹੋ, ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ 'ਤੇ ਆਪਣੇ ਕੋਲ ਪੱਚੀ ਸੌ ਰੁਪਏ ਗੂਗਲ ਪੇ ਕਰਕੇ ਉਸ ਦਾ ਸਕਰੀਨਸ਼ੋਟ ਐਸੇ ਨੰਬਰ ਦੇ ਉੱਤੇ ਸੈਂਡ ਕਰ ਦਿਓ, ਤਾਂ ਜੋ ਤੁਸੀਂ ਸਾਡੇ ਪੇਡ ਵਾਲੇ ਗਰੁੱਪ ਦੇ ਵਿੱਚ ਜੁੜ ਜਾਓ, ਕਿਉਂਕਿ ਇਹ Baba Farid University of Health Science ਵੱਲੋਂ ਜਿਹੜੀ ਲਿਖਤੀ ਪ੍ਰੀਖਿਆ ਹੀ ਲਈ ਜਾਵੇਗੀ ਬੇਟਾ। ਇਹਦੇ ਵਿੱਚ ਤੁਹਾਨੂੰ ਮੈਂ ਦੱਸ ਹੀ ਚੁੱਕਿਆ ਗਿਆ, ਪੰਦਰਾਂ ਸੌ ਅਠਾਹਠ ਬੇਟਾ, ਜਿਹਦੇ ਵਿੱਚ ਸੱਤ ਸੌ ਉਨੱਤੀ ਏ ਐਨ ਐਮ ਦੀਆਂ ਅਤੇ ਬਾਕੀ ਸਟਾਫ ਨਰਸ ਦੀਆਂ ਜਿਹੜੀਆਂ ਹੈਗੀਆਂ ਗੀਆਂ ਅਸਾਮੀਆਂ ਗੀਆਂ, ਰੈਗੂਲਰ ਅਸਾਮੀਆਂ ਬੇਟਾ। Thank you so much for watching my channel Education Hub Bombay Institute Mansa ਤੇ ਪਟਿਆਲਾ।